ਆ ਪਿੱਛੇ ਕਰ ਮੋਟਰਸਾਈਕਲ, ਆਪਣੇ ਬਾਈਕ ਪਿੱਛੇ ਕਰ ਲੈ।
ਇਤਿਹਾਸਿਕ ਕਾਲੀ ਮਾਤਾ ਮੰਦਿਰ ਦੇ ਬਾਹਰ ਰੇਹੜੀਆਂ ਹਟਾਉਣ ਦਾ ਸਿਲਸਿਲਾ ਦਿਖਾਈ ਦੇ ਰਿਹਾ ਹੈ। ਇੱਕ ਵੱਡੀ ਕਾਰਵਾਈ ਜਿਹੜੀ ਹੈ।
ਇਹ ਤੂੰ ਜਗ੍ਹਾ ਦੱਸ ਕਿਹੜੀ ਹੈ?
ਆਹ ਜਿਹੜੀ ਖੜੀ ਦੇਖੋ।
15-15 ਮੰਜੇ ਲਾਏ ਹੋਏ ਆ।
ਲਾ ਲਓ, ਫਿਰ ਕੱਲ ਨੂੰ ਸਾਨੂੰ ਨਾ ਕਹਿਣਾ।
ਮੈਂ ਕੀ ਦੱਸਾਂਗਾ ਜੀ, ਮੈਂ ਕੀ ਦੱਸਾਂ? ਹੁਣ ਆਪਾਂ ਕਿਸੇ ਗਰੀਬ ਨੂੰ ਭਜਾ ਕੇ ਵੀ ਲੈ ਤੂੰ ਭੱਜ ਆ ਤੇ ਇੱਥੇ ਦੂਜਾ ਲਵਾ ਦੇ ਕੋਈ।
ਸਾਡੀ ਕਿਹੜੇ ਦੇ ਨਾਲ ਵਿਚਾਰਾ ਕੋਈ ਦੁਸ਼ਮਣੀ?
ਮੈਂ ਉਹੀ ਗੱਲ ਕਰਦਾ, ਮੈਂ ਉਹੀ ਬੇਨਤੀ ਕਰਦੇ ਹਾਂ।
ਤੁਹਾਡੇ ਕਹਿਣ ਦਾ ਮਤਲਬ ਅਸੀਂ ਅੱਗ ਲਾ
ਇਹ ਧੱਕਾ।
ਆ ਪਿੱਛੇ ਕਰ ਮੋਟਰਸਾਈਕਲ, ਆਪਣੇ ਬਾਈਕ ਪਿੱਛੇ ਕਰ ਲੈ।
ਇਤਿਹਾਸਿਕ ਕਾਲੀ ਮਾਤਾ ਮੰਦਿਰ ਦੇ ਬਾਹਰ ਰੇਹੜੀਆਂ ਹਟਾਉਣ ਦਾ ਸਿਲਸਿਲਾ ਦਿਖਾਈ ਦੇ ਰਿਹਾ ਹੈ। ਇੱਕ ਵੱਡੀ ਕਾਰਵਾਈ ਜਿਹੜੀ ਹੈ।
ਉਹ ਪੱਟੇ ਤੁਸੀਂ ਪੱਟੇ ਦੀ ਵਿਹਲੇ ਖੜੇ ਆ।
ਚੱਲ ਸੰਡੇ ਕਰ ਯਾਰ, ਕਰ।
ਲਾ ਕੇ ਫੜ, ਬਿਲਕੁਲ ਆ ਰਹੀ ਹੈ ਫੜ।
ਖੜੇ ਰੇਹੜੀ ਵਾਲੇ ਜਾਂ ਮਾੜੀ ਮੋਟੀ ਜਗ੍ਹਾ ਨਾ ਨਾਲ ਨਾਲ ਕਰਕੇ ਇੱਕ ਇੱਕ ਮੰਜਾ ਉਹਨਾਂ ਦਾ ਐਡਜਸਟਮੈਂਟ ਕਰਾ ਦੇ ਮੰਜਾ।
ਇਹ ਐਡਜਸਟਮੈਂਟ ਸਾਰਿਆਂ ਦੀ ਕਰਾਓ, ਜ਼ਿਆਦਾ ਕਰਾਣੀ।
ਸਾਰਿਆਂ ਦੇ ਕਰਵਾਏਂਗੇ ਸਾਰੇ।
ਜ਼ਿਆਦਾ ਹਟਾਓ, ਸਾਰੀਆਂ ਹਟਾਓ। ਦੇਖੋ ਫਿਰ ਪਤਾ ਕੀ ਹੈ ਇਹ ਤੁਸੀਂ।
ਹਾਂਜੀ, ਆਪਣਾ ਨਾਮ ਦੱਸ ਦਿਓ।
ਮੇਰਾ ਨਾਮ ਮਣੀ ਹੈ ਜੀ।
ਤੇ ਕੀ ਕਾਰਵਾਈ ਜਿਹੜੀ ਹੋਈ ਸੀ?
ਕਾਰਵਾਈ ਪਰਸੋਂ ਜਿਹੜੀ ਹੋਈ ਸੀ ਕਾਰਵਾਈ, ਇਹ ਜਿਹੜੀ ਮੰਦਰ ਨਵੀਂ ਕਮੇਟੀ ਬਣਾਈ ਗਈ ਹੈ ਪ੍ਰਾਈਵੇਟ ਬੰਦਿਆਂ ਦੀ, ਉਸ ਦੇ ਵਿੱਚ ਨਾ ਤਾਂ ਕੋਈ ਡੀਸੀ ਸਾਹਿਬ ਚੇਅਰਮੈਨ ਹੈਗੇ, ਨਾ ਸਾਡੇ ਵਿੱਚ ਐਮਐਲਏ ਹੈਗੇ। ਇਹ ਦਿੱਲੀ ਤੋਂ ਕਮੇਟੀ ਬਣਾਈ ਗਈ ਹੈ। ਜਿਹੜੇ ਬਿਜ਼ਨਸਮੈਨ ਲੋਕ ਹੈ, ਉਹਨਾਂ ਨੂੰ ਮੰਦਰ ਦੀ, ਅਰਬਪਤੀ ਲੋਕ ਹੈ, ਉਹਨਾਂ ਨੇ ਆਪਣਾ ਪੈਸਾ, 2 ਨੰਬਰ ਦਾ ਪੈਸਾ ਇੰਡਸਟਰੀ ਦਾ 1 ਨੰਬਰ ਦੇ ਵਿੱਚ ਕਰਨਾ ਵਾ। ਜਿਹੜਾ ਮੰਦਰ ਦੇ ਵਿੱਚ 95 ਕਰੋੜ ਤੇ ਤਕਰੀਬਨ 100 ਕਰੋੜ ਦੇ ਵਿੱਚ ਨੇੜੇ ਪਿਆ ਵਾ ਮੰਦਰ ਦੇ ਵਿੱਚ, ਉਹ ਡਿਵੈਲਪਮੈਂਟ ਦੇ ਚੱਕਰ ਦੇ ਵਿੱਚ ਪੈਸਾ ਖਾਣ ਦਾ ਜਰੀਆ ਬਣਾਇਆ ਜਾ ਰਿਹਾ। ਪ੍ਰਾਈਵੇਟ ਬੰਦੇ ਆ ਜਿਹੜੇ ਡੀਸੀ ਸਾਹਿਬ ਪਹਿਲੇ ਚੇਅਰਮੈਨ ਹੁੰਦੇ ਸੀ, ਉਹਨਾਂ ਨੇ ਹੀ ਮੈਂਬਰ ਪਾ ਦਿੱਤਾ। ਨਾ ਸਾਡੇ ਰੇਹੜੀ ਵਾਲਿਆਂ ਨੂੰ ਕਿਸੇ ਨੂੰ ਬੁਲਾਇਆ ਗਿਆ, ਨਾ ਸਾਡੇ ਐਮਐਲਏ ਸਾਹਿਬ ਨੇ ਸਾਨੂੰ ਬੁਲਾਇਆ। ਐਮਐਲਏ ਸਾਹਿਬ ਨੂੰ ਕੁਝ ਪਤਾ ਹੀ ਨਹੀਂ, ਬਾਹਰਲੇ ਲੋਕ ਹੈ। ਮੇਅਰ ਸਾਹਿਬ ਹੋ ਗਏ, ਕਮੇਟੀ ਦੇ ਚੇਅਰਮੈਨ ਸਾਹਿਬ ਹੋ ਗਏ, ਉਹਨਾਂ ਨੂੰ ਫੋਨਾਂ ਦੇ ਉੱਪਰ ਹੀ ਆਰਡਰ ਆਉਂਦਾ ਵਾ, ਹਾਂਜੀ ਉੱਪਰੋਂ ਆਇਆ ਵਾ ਜੀ, ਇਹ ਰੇਹੜੀਆਂ ਚੁਕਾ ਦਿਓ। ਜਿਹੜੇ ਕਿਲਾ ਚੌਂਕ ਦੇ ਵਿੱਚ ਇੰਨੇ 50-50 ਹਜ਼ਾਰ ਰੁਪਇਆ ਲੈ ਕੇ ਕਿਰਾਏ ਤੇ ਫੜੀਆਂ ਦਿੱਤੀਆਂ ਗਈਆਂ, 3-3 ਲੱਖ ਰੁਪਇਆ ਕਿਰਾਏ ਤੇ ਦਿੱਤੀਆਂ ਗਈਆਂ, ਉਹਨਾਂ ਨੂੰ ਕੋਈ ਕਾਰਪੋਰੇਸ਼ਨ ਦਾ ਧਿਆਨ ਨਹੀਂ ਹੈ, ਮਦਰਾਸੀ ਡੋਸੇ ਵਾਲੇ ਦਾ ਧਿਆਨ ਨਹੀਂ ਹੈ। ਮੰਦਰ ਤੇ ਜਿਹੜੇ ਗਰੀਬ ਬੰਦੇ 40 ਸਾਲਾਂ ਤੋਂ, 50 ਸਾਲਾਂ ਤੋਂ ਜਿਹੜੀ ਉਮਰਾਂ ਨਿਕਲ ਗਈਆਂ, ਉਹਨਾਂ ਨੂੰ ਬੁੜੀਆਂ ਹੋ ਗਈਆਂ, ਉਹ ਕਈਆਂ ਨੇ ਲੋਨ ਲਿੱਤੇ ਹੋਏ ਆ, ਕਈਆਂ ਨੇ ਕੁਛ ਲਿੱਤੇ ਹੋਏ ਆ, ਉਹਨਾਂ ਦੀ ਦੁਕਾਨਦਾਰੀ ਚੁਕਾਤੇ ਸੀ। ਆਪਣੇ ਪੱਧਰ ਦੇ ਵਿੱਚ ਜਿਹੜੇ ਭਰਾਵਾਂ ਦੀਆਂ ਬਾਹਰ ਦੋ ਦੋ ਦੁਕਾਨਾਂ ਸੀ, ਅੰਦਰ ਵਾਲਿਆਂ ਨੂੰ ਬਾਹਰ ਰਜਿਸਟ ਕਰ ਦਿੱਤਾ। ਜਾਂ ਬਾਹਰ ਤੋਂ ਕੋਈ ਚੁਕਾਉਣ ਦੀ ਕੋਸ਼ਿਸ਼ ਕਰੇਗਾ, ਚਾਹੇ ਉਹ ਕਮੇਟੀ ਹੋਵੇ, ਚਾਹੇ ਉਹ ਕਾਰਪੋਰੇਸ਼ਨ ਹੋਵੇ, ਉਸ ਦਾ ਜ਼ਿੰਮੇਵਾਰ ਸਰਕਾਰ ਹੋਏਗੀ। ਆਤਮਦਾਹ ਵੀ ਹੋ ਸਕਦਾ ਵੈ, ਕੁਝ ਵੀ ਉਰੇ ਹੋ ਸਕਦਾ ਵੈ, ਕਿਉਂਕਿ ਜਿਹਦਾ ਰੁਜ਼ਗਾਰ ਜਾਏਗਾ ਉਹਨੂੰ ਮਰਨਾ ਤਾਂ ਪਏਗਾ ਹੀ।
ਮਣੀ ਜੀ, ਕਿੰਨੇ ਪਰਿਵਾਰ ਸੀਗੇ ਜਿਹੜੇ ਅੰਦਰ ਰੋਜ਼ਗਾਰ ਕਰਦੇ ਸੀਗੇ ਜਿਹੜੇ ਚੁਕਵਾਏ ਆ?
ਅੰਦਰ 100 ਕੁ ਪਰਿਵਾਰ ਸੀ ਜਿਨ੍ਹਾਂ ਦੇ ਘਰ ਦਾ ਕਿਰਾਇਆ ਵੀ ਨਹੀਂ ਦਿੱਤਾ ਜਾਂਦਾ, ਕਿਰਾਏ ਤੇ ਜਿਹੜੇ ਰਹਿੰਦੇ ਸੀ।
ਇੱਕ ਇਹ ਵੀ ਗੱਲ ਆ ਰਹੀ ਹੈ, ਕਹਿੰਦੇ ਕਿ ਪੈਸੇ ਵਗੈਰਾ ਵੀ ਦਿੰਦੇ ਸੀਗੇ ਵੀ ਕਮੇਟੀ ਨੂੰ।
ਜਿਨ੍ਹਾਂ ਨੂੰ ਕਮੇਟੀ ਨੂੰ ਕਿਸੇ ਨੂੰ ਪੈਸੇ ਨਹੀਂ ਦਿੰਦੇ ਸੀ, ਜਿਹੜੇ ਲੋਕ ਲੈਂਦੇ ਸੀ ਅੱਜ ਉਹੀ
ਕਿਹਨੂੰ ਕਿਹਨੂੰ ਜਾਂਦੇ ਸੀਗੇ ਪੈਸੇ?
ਜਿਵੇਂ ਤੁਹਾਨੂੰ ਪਤਾ ਹੀ ਹੈ, ਪਿੱਛੇ ਜੇ ਇੱਕ ਵੀਡੀਓ ਵਾਇਰਲ ਹੋਈ ਸੀ, ਅਕਾਊਂਟ 'ਚ ਪੈਸੇ ਪਾਏ ਗਏ ਸੀ, ਬਲੈਕਮੇਲਰ ਬੰਦੇ ਆ, ਹੁਣ ਉਹ ਪਿੱਛੇ ਤੋਂ ਆ ਕੇ ਉਹ ਦੁਕਾਨਾਂ ਚੁਕਾਉਣ ਦੀ ਕੋਸ਼ਿਸ਼ ਕਰ ਰਹੇ, ਉਹਨਾਂ ਦਾ ਹਫਤਾ ਬੰਦ ਹੋ ਚੁੱਕਿਆ।
ਨਹੀਂ, ਬੰਦੇ ਕੌਣ ਨੇ?
ਤੁਹਾਨੂੰ ਪਤਾ ਹੀ ਹੈ, ਬ੍ਰਹਮਾਨੰਦ ਹੈ ਇੱਕ ਤਾਂ, ਇਸ ਚੀਜ਼ ਦਾ ਤੁਹਾਨੂੰ ਪਤਾ ਹੀ ਹੈ। ਬ੍ਰਹਮਾਨੰਦ ਦਾ ਖਰਚਾ ਸਾਰਾ ਮੇਰੇ ਸਿਰ ਤੋਂ ਚੱਲਦਾ ਸੀ, ਮੇਰੇ ਤੋਂ ਕਾਹਨੂੰ ਬੁਲਵਾ ਰਹੇ ਹੋ?
ਨਹੀਂ, ਇੰਨੇ ਪਰਿਵਾਰ ਉਜੜੇ ਨੇ, ਬੋਲਣਾ ਤਾਂ ਬਣਦਾ ਵੀ ਅੱਜ।
ਅੱਜ ਤਾਂ ਮੈਂ ਇਹਨਾਂ ਦੀ ਆਪਸ ਦੇ ਵਿੱਚ ਹੀ ਆਪਣੇ ਪੱਧਰ ਤੇ ਵਿਜੇ ਚੌਹਾਨ ਜੀ, ਸਾਰੇ ਮਾਜਰੀ ਦੇ ਪ੍ਰਧਾਨ, ਸਾਰੇ ਜਣਿਆਂ ਨੇ ਅਸੀਂ ਲੈ ਕੇ ਆਪਣੇ ਪੱਧਰ ਤੇ ਉਰੇ ਫੁੱਟਪਾਥ ਤੇ ਲਗਵਾਈਆਂ, ਜਾਂ ਕੱਲ੍ਹ ਨੂੰ ਉਰੇ ਤੋਂ ਚੁਕਵਾਉਣ ਦੀ ਕੋਸ਼ਿਸ਼ ਕਰਦੇ ਆ, ਇਸ ਦਾ ਜ਼ਿੰਮੇਵਾਰ ਕਾਰਪੋਰੇਸ਼ਨ ਔਰ ਮੰਦਰ ਦੀ ਕਮੇਟੀ ਹੋਏਗੀ। ਸਾਡੇ ਐਮਐਲਏ ਸਾਹਿਬ ਨੂੰ ਕੋਈ ਪਤਾ ਨਹੀਂ ਹੈ, ਐਮਐਲਏ ਸਾਹਿਬ ਦੇ ਅਸੀਂ ਨਾਲ ਹੈ। ਗਰੀਬ ਜਨਤਾ ਨੇ ਐਮਐਲਏ ਸਾਹਿਬ ਨੂੰ ਵੋਟਾਂ ਪਾਈਆਂ ਸੀ। ਐਮਐਲਏ ਸਾਹਿਬ ਸ਼ਾਇਦ ਕੱਲ੍ਹ ਨੂੰ ਆਏਂਗੇ, ਅੱਗੇ ਨੂੰ ਵੀ ਐਮਐਲਏ ਸਾਹਿਬ ਨੂੰ ਹੀ ਪਾਵਾਂਗੇ, ਉਹਨਾਂ ਨੇ ਸਾਨੂੰ ਕੁਝ ਨਹੀਂ ਕਿਹਾ ਅੱਜ ਤੱਕ। ਕੱਲ੍ਹ ਨੂੰ ਐਮਐਲਏ ਸਾਹਿਬ ਨੇ ਆਣਾ ਵਾ, ਕੱਲ੍ਹ ਨੂੰ ਅਸੀਂ ਐਮਐਲਏ ਸਾਹਿਬ ਨੂੰ ਮਿਲਾਂਗੇ। ਹਾਂਜੀ, ਸਾਨੂੰ ਇਹ ਉਰੇ ਜਗ੍ਹਾ ਪ੍ਰੋਵਾਈਡ ਕਰਾਈ ਜਾਵੇ, ਰੇਹੜੀ ਇੱਕ ਮਾਰਕੀਟ ਬਣਾ ਦਿੱਤੀ ਜਾਵੇ, ਜਿਹਦਾ ਕਿਰਾਇਆ ਵੀ ਰੇਹੜੀ ਵਾਲੇ ਸਰਕਾਰ ਨੂੰ ਦੇਣ ਦੀ ਸ਼ਮਤਾ ਰੱਖਦੇ ਆ। ਹਾਂ ਵੀ ਇਹਨਾਂ ਨੂੰ ਕੱਲ੍ਹ ਨੂੰ ਨਾ ਚੁਕਾਇਆ ਜਾਵੇ, ਬੇਰੁਜ਼ਗਾਰੀ ਨਾ ਦਿੱਤੇ, ਗਾਂਧੀ ਪੁੱਤ ਦੇ ਵਿੱਚ ਸਾਨੂੰ ਜਗ੍ਹਾ ਦਿੱਤੀ ਜਾਵੇ ਜਿੱਥੇ ਪੂਰੀ ਮਾਰਕੀਟ ਬਣ ਜਾਵੇ।
ਜਿਹੜੀ ਪਹਿਲਾਂ ਮਾਰਕੀਟ ਬਣੀ, ਉਹ ਦੁਕਾਨਾਂ ਕਿਸ ਕੋਲ ਹੈ ਜੀ?
ਕਿਹੜੀ ਜੀ?
ਜਿਹੜੀ ਅੰਦਰ ਪੱਕੀਆਂ ਦੁਕਾਨਾਂ ਬਣੀਆਂ ਹੋਈਆਂ ਨੇ।
ਕਾਲੀ ਮਾਤਾ ਮੰਦਿਰ ਦੇ ਅੰਦਰ ਦੋ ਮਾਰਕੀਟਾਂ ਬਣੀਆਂ, ਇੱਕ ਨਵੀਂ, ਇੱਕ ਪੁਰਾਣੀ।
ਹਾਂਜੀ ਹਾਂਜੀ,
ਉੱਥੇ ਫਿਰ ਕੌਣ ਦੁਕਾਨਦਾਰੀ ਕਰ ਰਿਹਾ?
ਉੱਥੇ ਕੋਈ ਵੀ ਨਹੀਂ ਕਰ ਰਿਹਾ, ਪੁਰਾਣੀ ਬੰਦ ਕਰਾਤੀ ਜੀ ਇਹਨਾਂ ਨੂੰ। ਆ ਹੁਣ ਕਹਿੰਦੇ ਹਾਂ ਵੀ ਡਿਵੈਲਪਮੈਂਟ ਕਰਨੀ ਹੈ, ਸ਼ਾਇਦ ਕਹਿੰਦੇ ਹੁਣ ਗੇਟ ਮੰਦਿਰ ਦੇ ਪਿੱਛੇ ਲੈ ਕੇ ਜਾਣਾ ਹੈ।
ਕਹਿਣ ਦਾ ਮਤਲਬ ਹੁਣ ਇਹ ਦੁਕਾਨਾਂ ਤੋੜ ਕੇ ਪਿੱਛੇ ਬਣੇਗੀਆਂ, ਉਹ ਖਰਚਾ ਹੀ ਪਾਣਾ ਵਾ ਜੀ, ਉਹ ਤੁਹਾਨੂੰ ਪਤਾ ਹੀ ਹੈ ਜੀ।
ਇੱਕ ਮਣੀ ਜੀ, ਅਸੀਂ ਮੰਨਦੇ ਹਾਂ ਕਿ ਬਈ ਇਹ ਗਲਤ ਗੱਲ ਹੈ ਵੀ ਅੱਡੇ ਪਰਿਵਾਰ ਉਜਾੜੇ ਨੇ, ਹਨਾ, ਕਿ ਚਲੋ ਤੁਸੀਂ ਬਾਹਰ ਸੈਟਲਮੈਂਟ ਕਰ ਰਹੇ ਹੋ, ਲੇਕਿਨ ਜਿਹੜੀ ਵੀਡੀਓਜ਼ ਵਾਇਰਲ ਹੁੰਦੀਆਂ ਨੇ ਕਿ ਪ੍ਰਸ਼ਾਦ ਵਾਲਿਆਂ ਦੀਆਂ, ਹਨਾ?
ਹਾਂਜੀ।
ਤੇ ਉਸ ਨੂੰ ਕਿਸ ਤਰ੍ਹਾਂ ਰੋਕੋਗੇ ਤੁਸੀਂ?
ਜਿਹੜੇ ਪ੍ਰਸ਼ਾਦ ਵਾਲੇ ਦੀ ਵੀਡੀਓ ਹੁੰਦੀ ਹੈ ਵਾਇਰਲ, ਜਿਸ ਤਾਂ ਅੱਜ ਤੋਂ ਬਾਅਦ ਉਹ ਪ੍ਰਸ਼ਾਦ ਵਾਲੇ ਦੀ ਦੁਕਾਨ ਤੋਂ ਉਹਨੂੰ ਕੱਢ ਦਿੱਤਾ ਗਿਆ ਸੀ, ਜਾਂ ਕਦੀ ਹੁਣ ਵੀਡੀਓ ਐਸੀ ਵਾਇਰਲ ਹੁੰਦੀ ਹੈ ਪੈਸੇ ਵਾਲੀ, ਲੈਣ ਦੇਣ ਵਾਲੀ, ਉਸ ਤੇ ਬਣਦੀ ਕਾਰਵਾਈ ਪ੍ਰਸ਼ਾਸਨ ਵੱਲੋਂ ਕੀਤੀ ਜਾਏਗੀ। ਨਾਲ ਅਸੀਂ ਆਪ ਮਿਲ ਕੇ ਕਰਾਵਾਂਗੇ। ਇੱਕ ਕੰਪਲੇਂਟ ਦੀ ਜ਼ਰੂਰਤ ਹੈ ਕਿ ਮੈਂ ਇਹ ਵੀ ਨਹੀਂ, ਇਹ ਵੀ ਹੁੰਦਾ ਵਾ ਨਾ ਕਿ ਮੈਂ ਆਪਣੇ ਬੰਦੇ ਭੇਜ ਕੇ ਜਿਨ੍ਹਾਂ ਨੇ ਦੁਕਾਨਦਾਰੀਆਂ ਕਰਨੀਆਂ, ਬਲੈਕਮੇਲ ਦਾ ਚੱਕਰ, ਹਾਂ ਵੀ ਆਪਣੇ ਬੰਦੇ ਹੀ ਭੇਜ ਕੇ, ਹਾਂ ਵੀ ਉਹਦੀ ਪੂਰੀ ਤਰ੍ਹਾਂ ਪੁਸ਼ਟੀ ਕਰਕੇ, ਹਾਂ ਵੀ ਕਿਤੇ ਆਪਣਾ ਬੰਦਾ ਨਾ ਉਹਨਾਂ ਦਾ ਹੋਵੇ, ਕਿਤੇ ਛੱਡ ਕੇ ਭੇਜ ਦੇਣ, ਜਾਣ ਕੇ ਕਹਿਣ ਪ੍ਰਸ਼ਾਦ ਲਿਆ, ਬਾਅਦ ਚੋਂ ਕਹਿ ਦੇਣ ਤੂੰ ਬਲੇਮ ਲਾ ਦੇ। ਐਸੇ ਲੋਕ ਵੀ ਧੰਦਾ ਕਰਨ ਵਾਲੇ ਉਰੇ ਬਹੁਤ ਹੈ, ਜਿਨ੍ਹਾਂ ਦੀ ਦੁਕਾਨਦਾਰੀਆਂ ਬੰਦ ਹੋਈਆਂ ਹੋਈਆਂ, ਕਿਉਂਕਿ ਕਾਲੀ ਦੇਵੀ ਮੰਦਿਰ ਇੱਕ ਟਾਈਟਲ ਹੈ, ਪੰਜਾਬ ਦਾ ਇੱਕ ਨਾਮ ਹੈ। ਜਿਨ੍ਹਾਂ ਦੀ ਉਰੇ ਤੋਂ ਰੋਟੀ ਬੰਦ ਹੋ ਗਈ, ਉਰੇ ਤੋਂ ਕੱਢ ਦਿੱਤਾ ਗਿਆ, ਉਹ ਮੁੜ ਕੇ ਉਰੇ ਆਣਾ ਚਾਹੁੰਦੇ ਆ, ਕਿਸੇ ਵੀ ਤਰ੍ਹਾਂ ਸਾਡੀ ਦੁਕਾਨਦਾਰੀ ਚੱਲਣ, ਦੁਬਾਰਾ ਚੱਲੇ, ਇਹ ਉਹਨਾਂ ਦਾ ਮਕਸਦ ਹੈ।
ਦੁਬਾਰਾ ਚੱਲੇ।
ਬ੍ਰਹਮਾਨੰਦ ਦਾ ਤੁਹਾਨੂੰ ਪਤਾ ਹੀ ਹੈ, ਇੱਕ ਹਰਿਆਣੇ ਵਾਲਾ ਕੇਸ ਉਹਦਾ ਚੱਲਿਆ ਵਾ ਬਲੈਕਮੇਲਰ ਦਾ। ਇੱਕ ਉਹਨੇ ਸਾਡੇ ਭਾਈ ਨੂੰ ਪ੍ਰਸ਼ਾਦ ਵਾਲੇ ਦੇ ਨਸ਼ੇ ਦਾ ਪਰਚਾ ਵੀ ਕਰਵਾ ਦਿੱਤਾ। ਉਹ ਮੁੰਡਾ ਸਾਡਾ ਜੇਲ੍ਹ ਕੱਟ ਰਿਹਾ ਨਜਾਇਜ਼ ਹੀ ਪ੍ਰਸ਼ਾਦ ਵਾਲਾ।
ਹੁਣ ਪਰਿਵਾਰ ਸੈਟਲਮੈਂਟ ਕੀਤੇ ਨੇ ਉਰੇ?
3 ਸਾਲ ਹੋ ਗਏ। ਹੁਣ ਜਿੰਨੇ ਕੁ ਵੀ ਅੰਦਰ ਹੈਗੇ ਸੀ, ਬਾਕੀ ਆਪਣੇ ਇੱਕ ਦੁਕਾਨਦਾਰ ਦੇ ਨਾਲ ਕਿਵੇਂ ਅੱਧਾ ਅੱਧਾ ਮਾਲ ਪਵਾ ਕੇ ਜਿਹੜੇ ਰਹਿ ਗਏ, ਉਹਨਾਂ ਦੀ ਐਵੇਂ ਐਡਜਸਟਮੈਂਟ ਕਰ ਦਾਂਗੇ।
ਜਿਨ੍ਹਾਂ ਦੇ ਚਾਰ ਚਾਰ ਮਤਲਬ ਹੈਗੇ ਸੀਗੇ ਉਰੇ?
ਉਹਨਾਂ ਦਾ ਇੱਕ ਇੱਕ ਕਰਾ ਦਿੱਤਾ ਗਿਆ।
ਹਾਂ, ਮਤਲਬ ਕੋਈ ਵਿਵਾਦ ਨਹੀਂ ਹੈ।
ਵਿਵਾਦ ਆਪਸ ਦੇ ਵਿੱਚ ਹੀ ਥੋੜਾ ਬਹੁਤਾ ਹੁੰਦਾ ਹੀ ਹੈ। ਕਹਿਣ ਦਾ ਮਤਲਬ ਉਹ ਆਪਣੇ ਆਪ ਦੁੱਖ ਲੱਗਦਾ ਹੈ, ਜਿਹਨੂੰ ਬਾਹਰੋਂ ਚੁਕਾਇਆ ਤੇ ਅੰਦਰੋਂ ਇੱਕ ਇੱਕ ਕਰਾਇਆ। ਕਿਹਦੇ ਕੋਲ 1 ਰੁਪਿਆ ਆਂਦਾ ਸੀ, ਹੁਣ 50 ਪੈਸੇ ਆਏਂਗੇ, ਮਗਰ 50 ਪੈਸੇ ਦੀ ਜਗ੍ਹਾ ਰੋਟੀ ਕਰਨ ਜੋਗਾ ਕਰਤਾ।
ਜੇਕਰ ਹੁਣ ਕੋਈ ਨਗਰ ਨਿਗਮ ਕਾਰਵਾਈ ਕਰਦਾ ਹੈ?
ਨਗਰ ਨਿਗਮ ਜਾਂ ਕੋਈ ਕਾਰਵਾਈ ਕਰਦਾ, ਉਰੇ ਆਤਮ ਦਾਹ ਕੋਈ ਵੀ ਕਰੇਂਗੇ। 11 ਮੈਂਬਰੀ ਕਮੇਟੀ ਬਣ ਚੁੱਕੀ, ਜਿਹੜਾ ਤੁਹਾਨੂੰ ਵਿਜੇ ਚੌਹਾਨ ਇਹ ਚੇਅਰਮੈਨ ਸਾਹਿਬ ਪ੍ਰਧਾਨ ਲਗਾਏ ਹੈ, 11 ਮੈਂਬਰੀ ਕਮੇਟੀ ਬਣ ਚੁੱਕੀ ਤੇ ਕੱਲ ਨੂੰ ਡਿਸੀਜਨ ਲੈਂਗੇ। ਸ਼ਾਇਦ ਇਹਨਾਂ ਨੇ ਕੱਲ ਦਾ ਧਰਨਾ ਅਨਾਉਂਸ ਕੀਤਾ ਹੋਇਆ 11 ਮੈਂਬਰੀ ਕਮੇਟੀ ਨੇ।
ਕਿੱਥੇ ਲਗਾਓਗੇ ਧਰਨਾ?
ਇਹ ਬਾਕੀ ਇਹ ਕੱਲ ਨੂੰ ਤੁਹਾਨੂੰ ਦੱਸੇਂਗੇ। ਕੱਲ ਦਾ ਵੈਸੇ ਇਹਨਾਂ ਦਾ ਧਰਨਾ ਵਾ, ਬਾਕੀ ਇਹਨਾਂ ਨੂੰ ਪਤਾ ਹੋਏਗਾ। ਮੈਂਨੇ ਆਪਣੇ ਪੱਧਰ ਤੇ ਪ੍ਰਸ਼ਾਸਨ ਨਾਲ ਮਿਲ ਕੇ ਜੋ ਪ੍ਰਸ਼ਾਸਨ ਨੇ ਮੈਨੂੰ ਕੰਮ ਕਿਹਾ ਸੀ, ਉਹ ਮੈਂਨੇ ਕਰਵਾ ਦਿੱਤਾ। ਬਾਕੀ ਇਹ 11 ਮੈਂਬਰੀ ਕਮੇਟੀ ਜਾਣੇ ਤੇ ਇਹਨਾਂ ਦਾ ਕੰਮ ਜਾਣੇ, ਮੇਰਾ ਉਹਦੇ ਵਿੱਚ ਕੋਈ ਰੋਲ ਨਹੀਂ।
ਪ੍ਰਸ਼ਾਸਨ ਨੇ ਤੁਹਾਨੂੰ ਕੋਈ ਫੁੱਟਪਾਥ ਤੇ ਰੇਹੜੀ ਲਵਾ ਸਕਦੇ ਹੋ?
ਪ੍ਰਸ਼ਾਸਨ ਨੇ ਕਿਹਾ ਸੀ, ਕਹਿਣ ਦਾ ਮਤਲਬ ਅੰਦਰੋਂ ਦੀ ਚੱਕ ਕੇ ਬਾਹਰ ਐਡਜਸਟਮੈਂਟ ਕਰਵਾ ਦਿਓ, ਐਡਜਸਟ ਕਰ ਦਿਓ। ਆਪਣਾ ਇੰਨੇ ਕੁ ਤੱਕ ਦਾ ਕੰਮ ਸੀ। ਜੇ ਕੱਲ ਨੂੰ ਕੋਈ ਧਰਨਾ ਲੱਗਦਾ, ਕੁਝ ਬਣਦਾ, 11 ਮੈਂਬਰੀ ਕਮੇਟੀ ਲਗਾਏਗੀ ਧਰਨਾ। ਇਸ ਦੇ ਵਿੱਚ ਇਹ 11 ਮੈਂਬਰਾਂ ਨੂੰ ਪਤਾ ਵਾ, ਉਸ ਦੇ ਵਿੱਚ ਮੇਰਾ ਕੋਈ ਰੋਲ ਨਹੀਂ ਹੈ।
ਠੀਕ ਹੈ।